ਨਗਰ ਨਿਗਮ ਬਟਾਲਾ ਵੱਲੋਂ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਵਿੱਢੀ ਮੁਹਿੰਮ ਤਹਿਤ ਖਾਨਾ ਪੂਰਤੀ ਕਰਦੇ ਨਜ਼ਰ ਆਏ ਦੋ ਪ੍ਰਵਾਸੀ। ਰੇਹੜੀ ਵਾਲਿਆਂ ਦੇ ਚਲਾਨ ਕੱਟਦੇ ਉਹਨਾਂ ਦੇ ਹੱਥ ਫੜਾ ਦਿੱਤੇ ਅਤੇ 26 ਤਰੀਕ ਦਾ ਸਮਾਂ ਦਿੱਤਾ ਗਿਆ ਕਿ ਦਫ਼ਤਰ ਆਉਣ ਅਤੇ ਆਪਣਾ ਬਣਦਾ ਜੁਰਮਾਨਾ ਭਰ ਕੇ ਜਮ੍ਹਾਂ ਕਰਵਾਉਣ, ਪਰ ਉਹਨਾਂ ਦੇ ਪਿੱਛੇ ਲੱਗੇ ਕੂੜੇ ਦਾ ਢੇਰ ਉਹਨਾਂ ਅਫਸਰਾਂ ਨੂੰ ਨਹੀਂ ਦਿਖਿਆ ਕਿ ਇਹ ਚਲਾਨ ਸਿਰਫ ਗਰੀਬ ਬੰਦੇ ਲਈ ਹੈ। ਜਾਣਕਾਰੀ ਦਿੰਦੇ ਪ੍ਰਵਾਸੀ ਰੇਹੜੀ ਵਾਲੇ ਨੇ ਕਿਹਾ ਹੈ ਕਿ ਅਫਸਰ ਆਏ ਸਨ, ਚਲਾਨ ਕੱਟ ਕੇ ਤੇ 26 ਤਾਰੀਖ ਦਾ ਸਮਾਂ ਦੇ ਕੇ ਚਲੇ ਗਏ ਨੇ। ਸਾਡੇ ਵੱਲੋਂ ਡਸਟਬਿਨ ਵੀ ਲਾਇਆ ਗਿਆ ਸੀ, ਸਾਡੇ ਪਿੱਛੇ ਕੂੜੇ ਦਾ ਢੇਰ ਲੱਗਿਆ ਹੋਇਆ ਹੈ, ਉਹਨਾਂ ਨੂੰ ਇਹ ਨਹੀਂ ਦਿਖਿਆ। ਗਰੀਬ ਬੰਦੇ ਨੂੰ ਹੀ ਤੰਗ ਕਰਦੇ ਨੇ।
ਕੀ ਨਾ?
मेरा नाम पप्पू था जी। मैं हाँ आए, बोले तेरा नाम की है? मैं सर जी मेरा नाम पप्पू हैगा। बोले तू गंदगी फैलाई। मैं सर जी दो चार पेच बैठ भी डिगे हैगे, गंदगी मैंने की फैलाई? मैंने पीछे देखो कितनी गंदगी फैली हैगी। वो तू इतना देख रहे हो, तू कह रहा है कहते हैं गंदगी फैलाई है। चालान कट के मेरे पर्ची हाथ से फैलाती मैंने तो मैंने कहा 26 तारीख को कमेटी करा जाएगी, बस इतनी गल करके गए थे।
ਢੇਰ ਲਈ ਕਿਹਾ ਨਹੀਂ ਪਿੱਛੇ ਕੂੜੇ ਦਾ?
पीछे वो उनसे कहने लगा वो कोई मतलब नहीं उसे ढेर से अपना देखना पैना हनु। बोला हाले कहते हैं पीछे कहते हैं वो है इस करके चालान कटना पैना है।
ਇਹਨਾਂ ਕਰਕੇ ਅਫਸਰ ਢੇਰ ਕਰਕੇ ਤੰਗ ਵੀ ਹੁੰਦੇ ਤੰਗ ਵੀ ਹੁੰਦੇ ਕਿਤੇ।
हाँ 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 हाँ, तंग किया था जी, कहते तंग कह लगे पर्ची कहते हैं फड़ा के हाथ में गाँव चले गए मैंने पर्ची काट के। बोले 26 तारीख को तो आके कमेटी का चालान भुगत लो अपना तो।
ਕਿੰਨੇ ਕੁ ਪੈਸੇ ਪਾਉਂਦੇ ਸੀ ਰੋਜ਼?
हाँ जी साजी 200-300 रुपये बंदा रोज खाली घर का गुजारा होता है।
ਕਿੰਨੇ ਕੁ ਪੈਸੇ? ਕਿੰਨੇ ਚਿਰ ਹੋ ਗਿਆ ਰੇਹੜੀ ਲਾਉਂਦੇ?
मैंने सारी रह 14 साल हो गए लगा तो रेड़ी इसी ठिया तो लगा रहा था जी, मैंने तो कहीं नहीं लाई किसी से। मार्केट वाले सारे से पूछो कितने साल हो गए, सबको बता देंगे मैंने।
ਪੈਸੇ ਦੀ ਮੰਗ ਨਹੀਂ ਕਰਦੇ ਆ ਕੇ?
नहीं, पैसे मंगते कोई नहीं की सही मेरे को।
ਸ਼ੁਰੂ ਹੋਈ।
ਚਲਾਨ ਕਾਫੀ ਰੂਟੀਨ 'ਚ ਕੱਟੇ ਜਾ ਰਹੇ ਆ ਜੀ। ਜਦੋਂ ਕਿਤੇ ਉਹਨਾਂ ਨੂੰ ਸਮਝਾਈਦਾ ਪਹਿਲਾਂ, ਇੱਕ ਦੋ ਵਾਰ ਤੇ ਵਾਰਨਿੰਗ ਦੇਈਦੀ ਆ, ਫਿਰ ਜੇ ਨਹੀਂ ਕੋਈ ਹਟਦਾ ਰੇਹੜੀ ਵਾਲਾ, ਦੁਕਾਨ ਵਾਲਾ, ਫਿਰ ਉਹਨਾਂ ਦਾ ਗਾਰਬੇਜ ਬਾਹਰ ਕੂੜਾ ਸੁੱਟਣ ਦਾ ਚਲਾਨ ਕੱਟਿਆ ਜਾਂਦਾ।
ਕਿੰਨੇ ਕੁ ਚਲਾਨ ਕੱਟੇ ਗਏ ਲਗਭਗ?
ਲਗਭਗ ਇੱਕ ਦੋ ਤਕਰੀਬਨ ਰੋਜ਼ ਕੱਟ ਦਈਦੇ ਆ।
ਖਾਨਾ ਪੂਰਤੀ ਵਾਸਤੇ ਹੈ ਕਿ ਜਾਂ?
ਨਹੀਂ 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 ਨਹੀਂ, ਸ਼ਹਿਰ ਨੂੰ ਸਾਫ ਸੁਥਰਾ ਰੱਖਣਾ।
ਅੱਛਾ, ਇੱਕ ਨਾ ਤਸਵੀਰ ਸਾਡੇ ਕੋਲ ਆਈ ਸੀ ਕੱਲ, ਇੱਕ ਪ੍ਰਵਾਸੀਆਂ ਦੇ ਚਲਾਨ ਕੱਟੇ ਗਏ ਆ, ਪਿੱਛੇ ਕੂੜੇ ਦਾ ਢੇਰ ਲੱਗਾ ਗਿਆ ਤੇ ਉਹਦੇ ਡੂਨੇ ਦਾ ਆਪਾਂ ਕੱਟਿਆ ਚਲਾਨ ਦਾ। ਉਹ ਕਿਹੜਾ?
ਨਹੀਂ, ਕੂੜਾ ਤੇ ਕਿਤੇ ਨਹੀਂ।
ਨਹੀਂ ਨਹੀਂ, ਕਿੰਨਾ ਕੁ ਸਹੀ ਸਮਝਦੇ ਹੋ ਉਸ ਚਲਾਨ ਨੂੰ? ਨਹਿਰੂ ਗੇਟ ਜਿਹੜਾ ਚਲਾਨ ਕੱਟੇ ਗਏ ਪ੍ਰਵਾਸੀਆਂ ਦਾ ਦੋ।
ਨਹੀਂ, ਉਹ ਰੇਹੜੀ ਵਾਲੇ।
ਆ ਛੋਲੇ ਕੁਲਚਿਆਂ ਦੇ ਰੇਹੜੀ, ਉਹ ਕਿੰਨਾ ਕੁ ਸਹੀ?
ਹਾਂਜੀ ਹਾਂਜੀ।
ਪਿੱਛੇ ਤੇ ਕੂੜੇ ਦਾ ਢੇਰ ਲੱਗਾ ਸੀ ਤੇ ਗੰਦਗੀ ਉਹਨਾਂ ਨੂੰ ਕੀ ਫਾਇਦਾ?
ਨਹੀਂ ਨਹੀਂ, ਕੂੜੇ ਦਾ ਢੇਰ ਕੋਈ ਨਹੀਂ।
ਬਿਲਕੁਲ ਵੀਡੀਓ ਹੈਗੀ।
ਚਲੋ ਕਿਤੇ ਹੋ ਗਿਆ ਹੋਏਗਾ, ਬਾਕੀ ਨਹੀਂ, ਇਹੋ ਜਿਹਾ ਕੋਈ ਗੱਲ ਨਹੀਂ। ਕੂੜਾ ਤੇ ਆਪਾਂ ਰੂਟੀਨ 'ਚ ਅੱਜ ਕੱਲ੍ਹ 9-10 ਵਜੇ ਜਿੰਨੇ ਡੰਪ ਸਾਰੇ ਖਾਲੀ ਹੋ ਜਾਂਦੇ।